ਸੀ ਠਾਕਰਾ ਸਿੰਘ ਫੌਜ ਵਿੱਚ ਭਰਤੀ ਸੀ, ਬਾਬਾ ਜੀ ਨੂੰ ਮਿਲਦਾ ਗਿਲਦਾ ਸੀ। ਹਰੀਹਰ ਝੋਕ ਮਿਲਿਆ, ਉਹਦੀ ਭੈਣ ਦੇ ਆਨੰਦ ਕਾਰਜ ਸੀ ਤੇ ਬਾਬਾ ਜੀ ਨੂੰ ਕਿਹਾ, ਬਾਬਾ ਜੀ ਮੇਰੀ ਭੈਣ ਦੇ ਵਿਆਹ ਤੇ ਜ਼ਰੂਰ ਆਇਓ। ਪਰ ਜਿਹੜੇ ਦਿਨ ਵਿਆਹ ਸੀ, ਜਿਹੜੀ ਕੱਲ ਨੂੰ ਬਰਾਤ ਆਉਣੀ ਹੈ, ਰੋਟੀ ਵਾਲੇ ਦਿਨ ਰਿਸ਼ਤੇਦਾਰ ਬਾਬੇ ਠਾਕਰਾ ਸਿੰਘ ਨੂੰ ਮਖੌਲ ਕਰਨ ਲੱਗੇ, ਕਹਿੰਦੇ ਇਹੋ ਜਿਹੇ ਸਾਧ ਆਉਂਦੇ ਨਹੀਂ ਹੁੰਦੇ, ਐਵੇਂ ਬੂਬਲੇ ਸਾਧਾਂ ਦੇ ਮਗਰ ਲੱਗਿਆ ਫਿਰਦਾ। ਪਰ ਠਾਕਰਾ ਸਿੰਘ ਨੂੰ ਆਪਣੇ ਗੁਰੂ ਤੇ ਬਾਬਾ ਦਸੌਂਧਾ ਸਿੰਘ ਜੀ ਤੇ ਵਿਸ਼ਵਾਸ ਸੀ। ਉਹ ਕਹਿੰਦਾ ਮੈਂ ਆਨੰਦ ਕਾਰਜ ਨਹੀਂ ਦੇਣੇ ਭੈਣ ਦੇ, ਜੇ ਕੱਲ ਨੂੰ ਰਾਤੇ ਰਾਤ ਬਾਬਾ ਜੀ ਨਾ ਆਏ। ਐਡਾ ਪੇਪਰ ਪਾ ਲਿਆ ਤੇ ਪਿਆਰੋ ਅੰਦਰ ਬਹਿ ਗਿਆ। ਬਾਬਾ ਜੀ ਦਸੌਂਧਾ ਸਿੰਘ ਜੀ ਅੱਗੇ ਅਰਦਾਸ ਕਰੀ ਵੀ ਬਾਬਾ ਜੀ ਜੇ ਨਾ ਆਏ ਨਾ, ਮੈਂ ਭੈਣ ਦੇ ਆਨੰਦ ਨਹੀਂ ਦੇਣੇ। ਜਦੋਂ ਅੰਮ੍ਰਿਤ ਵੇਲਾ ਹੋਇਆ, ਸਾਰੇ ਜਣੇ ਠਾਕਰਾ ਸਿੰਘ ਨੂੰ ਕਹਿਣ ਵੀ ਕਾਹਨੂੰ ਐਵੇਂ ਜਿੱਦ ਕਰ ਬੈਠਾ, ਬਰਾਤ ਵਾਪਸ ਮੁੜ ਜੂ। ਪਰ ਠਾਕਰਾ ਸਿੰਘ ਪਿਆਰੋ ਜਿੱਦ ਕਰ ਬੈਠਾ ਵੀ ਬਾਬਾ ਜੀ ਜੇ ਨਾ ਆਏ ਤਾਂ ਮੈਂ ਭੈਣ ਦੇ ਆਨੰਦ ਨਹੀਂ ਦੇਣੇ। ਜਦੋਂ ਤੜਕਾ ਹੋਇਆ ਚਾਰ ਵਜੇ ਤੇ ਡੱਲੇ ਨਗਰ ਵਿੱਚ ਤੇ ਡੱਲੇ ਨਗਰ ਵਿੱਚ ਬਾਬਾ ਜੀ ਲਾਲ ਭੰਗੜਾਂ ਦੇ ਖੇਤ ਵਿੱਚ ਆ ਕੇ ਬਹਿ ਗਏ ਅੰਮ੍ਰਿਤ ਵੇਲੇ। ਤੇ ਬਾਬਾ ਦਸਵੰਧਾ ਸਿੰਘ ਮਹਾਰਾਜ ਜੀ ਦੇ ਚਰਨ ਕਮਲਾਂ ਦੇ ਸੇਵਾਦਾਰ ਬਾਬਾ ਜੀ ਰਾਗੀ ਜਥੇ ਨੂੰ ਸੌ ਰੁਪਈਆ ਮਾਣ ਵੀ ਬਖਸ਼ ਕੇ ਗਏ ਤੇ ਨਾਲੇ ਸਿਰੋਂ ਬਖਸ਼ ਕੇ ਗਏ, ਗੁਰੂ ਕਿਰਪਾ ਜੀ। ਤੇ ਬਾਬਾ ਜੀ ਨੇ ਅੰਮ੍ਰਿਤ ਵੇਲੇ ਜਿਵੇਂ ਬਾਹਰ ਅੰਦਰ ਲੋਕ ਜਾਂਦੇ ਐ, ਤੇ ਬਾਬਾ ਜੀ ਲਾਲ ਭੰਗੜ ਦੇ ਖੇਤ ਵਿੱਚ ਬੈਠੇ ਐ, ਤੁਰੇ ਜਾਂਦੇ ਰਾਹੀ ਨੂੰ ਸੁਨੇਹਾ ਦੇਤਾ। ਬਾਬਾ ਦਸੌਂਧਾ ਸਿੰਘ ਕਹਿਣ ਲੱਗੇ, ਕਹਿੰਦੇ ਖੇਤ ਬੈਠੇ ਓ ਲਾਲ ਭੰਗੜ ਦੇ, ਅਸੀਂ ਮੰਜ਼ਲਾਂ ਚੀਰ ਕੇ ਆ ਗਏ ਆਂ। ਉਹ ਕਰ ਲੈ ਹੁਣ ਸਗਨਾਂ ਦੀ ਤਿਆਰੀ, ਅਸੀਂ ਠਾਕਰਾ ਆ ਗਏ ਆਂ। ਕਰ ਲੈ ਹੁਣ ਸਗਨਾਂ ਦੀ ਤਿਆਰੀ, ਅਸੀਂ ਠਾਕਰਾ ਆ ਗਏ ਆਂ।
ਕਰ ਲੈ ਹੁਣ ਸਗਨਾਂ ਦੀ ਤਿਆਰੀ, ਅਸੀਂ ਠਾਕਰਾ ਆ ਗਏ ਆਂ।
ਕਰ ਲੈ ਹੁਣ ਸਗਨਾਂ ਦੀ ਤਿਆਰੀ, ਠਾਕਰਾ ਆ ਗਿਆ।
ਜਦੋਂ ਅੰਮ੍ਰਿਤ ਵੇਲਾ ਹੋਇਆ, ਉਧਰ ਬਰਾਤ ਆਉਣ ਦਾ ਟਾਈਮ ਹੋ ਗਿਆ। ਤੇ ਪਿਆਰੇ, ਹਰੀ ਹਰ ਝੋਕ ਤੋਂ ਐਸੇ ਸਾਧੂ ਸੀ ਬਾਬਾ ਦਸੌਂਧਾ ਸਿੰਘ ਮਹਾਰਾਜ, ਪੌਣਾ ਹਾਰੀ, ਪਵਨ ਪੁੱਤਰ ਹਨੂਮਾਨ ਵਾਂਗੂ ਹਰੀ ਹਰ ਝੋਕ ਤੋਂ। ਇਹ ਰੱਬ ਜਾਣਦਾ ਜਾਂ ਉਹ ਜਾਣਦੇ ਵੀ ਕਿਹੜੇ ਰਸਤੇ ਕਿਵੇਂ ਆਏ। ਕਹਿੰਦੇ, ਖੇਤ ਬੈਠੇ ਆ ਲਾਲ ਭੰਗੜ ਦੇ, ਖੇਤ ਬੈਠੇ ਆ ਲਾਲ ਭੰਗੜ ਦੇ, ਮੰਜ਼ਲਾਂ ਚੀਰ ਕੇ ਆ ਗਏ ਆ। ਉਹ ਕਰ ਲੈ ਹੁਣ ਸਗਨਾਂ ਦੀ ਤਿਆਰੀ, ਅਸੀਂ ਠਾਕਰਾ ਆ ਗਏ। ਕਰ ਲੈ ਹੁਣ ਸਗਨਾਂ ਦੀ ਤਿਆਰੀ, ਅਸੀਂ ਠਾਕਰਾ ਆ ਗਏ ਆ।
ਕਰ ਲੈ ਹੁਣ ਸਗਨਾਂ ਦੀ ਤਿਆਰੀ, ਠਾਕਰਾ ਆ ਗਿਆ। ਕਰ ਲੈ ਹੁਣ ਸਗਨਾਂ ਦੀ ਤਿਆਰੀ, ਠਾਕਰਾ ਆ ਗਿਆ।
ਕਰਦੇ ਯਾਦ ਭਗਤ ਜਿਉ ਸਾਨੂੰ ਯਾਦ ਅਸੀਂ ਵੀ ਕਰਦੇ ਆ।
ਯਾਦ ਅਸੀਂ ਵੀ ਕਰਦੇ ਆ, ਯਾਦ ਅਸੀਂ ਵੀ ਕਰਦੇ ਆ।
ਬਾਬਾ ਜੀ ਕਹਿੰਦੇ, ਠਾਕਰ ਸਿਆਂ, ਜਿਵੇਂ ਦੁਨੀਆ ਦੇ ਲੋਕ ਸਾਨੂੰ, ਰੱਬ ਦੇ ਪਿਆਰਿਆਂ ਨੂੰ, ਸੰਤਾਂ ਭਗਤਾਂ ਨੂੰ ਯਾਦ ਕਰਦੇ ਆ ਨਾ, ਅਸੀਂ ਵੀ ਉਹਨਾਂ ਨੂੰ ਉਵੇਂ ਹੀ ਯਾਦ ਕਰਦੇ ਹਾਂ। ਪਿਆਰਿਓ, ਪ੍ਰੇਮ ਨੇਮ ਨਾ ਜਾਣੇ, ਪ੍ਰੇਮ ਵਾਲਿਆਂ ਬੰਦਿਆਂ ਦੇ ਰੱਬ ਰਹਿੰਦਾ ਖੜਾ ਸਰਾਣੇ। ਕਹਿੰਦੇ, ਕਰਦੇ ਯਾਦ ਭਗਤ ਜਿਉ ਸਾਨੂੰ ਯਾਦ ਅਸੀਂ ਵੀ ਕਰਦੇ ਆ।
ਯਾਦ ਅਸੀਂ ਵੀ ਕਰਦੇ ਆ, ਯਾਦ ਅਸੀਂ।